ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਹੈਡਲਾਈਨਸ ਦੇ ਨਾਲ। ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਪਹੁੰਚੇ ਅਨੰਦਪੁਰ ਸਾਹਿਬ ਦੀ ਅਦਾਲਤ। ਸਿੱਧੂ ਦੇ ਲੀਕ ਹੋਏ ਗੀਤਾਂ ਨੂੰ ਲੈ ਕੇ ਅਦਾਲਤ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਮਾਮਲਾ। ਹੈਲਮੇਟ ਤੇ ਸੀਟ ਬੈਲਟ ਨਾ ਪਾਉਣ ਵਾਲਿਆਂ ਤੇ ਪੁਲਿਸ ਹੋਈ ਸਖਤ, ਨਾਕਾਬੰਦੀ ਕਰ ਕੀਤੇ ਗਏ ਚਲਾਨ। ਦਿੱਲੀ ਦੇ ਵਿੱਚ ਪਟਾਕਿਆਂ ਤੇ ਪਾਬੰਦੀ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਗੁੱਸਾ, ਕਿਹਾ ਸਰਕਾਰ ਆਪਣੇ ਕੰਮ ਤੋਂ ਭੱਜ ਰਹੀ। Federation of Sadar Bazaar Trader Association ਦੇ ਚੇਅਰਮੈਨ ਪਰਮਜੀਤ ਸਿੰਘ ਪੰਮਾ, ਜਿਨ੍ਹਾਂ ਵੱਲੋਂ ਦਿੱਲੀ ਸਰਕਾਰ ਦੇ ਵੱਲੋਂ 1 ਜਨਵਰੀ 2025 ਤੱਕ ਦਿੱਲੀ ਦੇ ਵਿੱਚ ਪਟਾਕਿਆਂ ਦੀ ਵਿਕਰੀ ਤੇ ਫੂਕਣ ਤੇ ਪਾਬੰਦੀ ਲਗਾਉਣ ਤੇ ਨਾਰਾਜ਼ਗੀ ਪ੍ਰਗਟਾਈ ਗਈ। ਉਹਨਾਂ ਦਾ ਕਹਿਣਾ ਹੈ ਕਿ ਲੀਡਰਾਂ ਦੀਆਂ ਰੈਲੀਆਂ ਦੇ ਦੌਰਾਨ ਉਹ ਕਿਤੇ ਵੀ ਪਟਾਕੇ ਚਲਾ ਸਕਦੇ ਨੇ, ਪਰ ਜਦ ਦੀਵਾਲੀ ਹੈ ਜਾਂ ਕੋਈ ਹੋਰ ਤਿਉਹਾਰ ਆਉਂਦਾ ਹੈ ਤਾਂ ਪਟਾਕਿਆਂ ਤੇ ਪਾਬੰਦੀ ਲਗਾ ਦਿੱਤੀ ਜਾਂਦੀ ਹੈ, ਜਿਸ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਭਾਰੀ ਰੋਸ ਹੈ। ਦੂਜੇ ਪਾਸੇ ਪਟਾਕੇ ਦੂਜੇ ਰਾਜਾਂ ਤੋਂ ਦਿੱਲੀ ਲਿਆ ਕੇ ਖੁੱਲ੍ਹੇਆਮ ਵਰਤੇ ਜਾਂਦੇ ਨੇ। ਪੰਮਾ ਦਾ ਕਹਿਣਾ ਹੈ ਕਿ ਬੜੇ ਦੁੱਖ ਦੀ ਗੱਲ ਹੈ ਕਿ ਦਿੱਲੀ ਸਰਕਾਰ ਜਾਂ ਦਿੱਲੀ ਨਗਰ ਨਿਗਮ ਨੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਕੁਝ ਨਹੀਂ ਕੀਤਾ, ਪਰ ਉਹ ਪਟਾਕਿਆਂ ਤੇ ਪਾਬੰਦੀ ਲਗਾ ਕੇ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ, ਜਦਕਿ ਸੜਕਾਂ ਤੇ ਇੰਨੀ ਗੰਦਗੀ ਤੇ ਇੰਨਾ ਕੂੜਾ ਖੁੱਲ੍ਹੇਆਮ ਸੁੱਟਿਆ ਜਾਂਦਾ ਹੈ, ਪਰ ਕੋਈ ਵਿਵਸਥਾ ਨਹੀਂ ਕੀਤੀ ਗਈ। ਉਹਨਾਂ ਨੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਵੀ ਕੋਈ ਕੰਮ ਨਹੀਂ ਕੀਤਾ ਤੇ ਉਹਨਾਂ ਕਿਹਾ ਕਿ ਕੁਝ ਦਿਨਾਂ ਬਾਅਦ ਉਹ ਔਡ ਐਂਡ ਇਵਨ ਨੂੰ ਵੀ ਲਿਆਉਣਗੇ, ਪਰ ਇਸ ਨੂੰ ਲੈ ਕੇ ਉਹਨਾਂ ਨਾਰਾਜ਼ਗੀ ਜ਼ਾਹਰ ਕੀਤੀ ਹੈ।
Paramjit Singh Pamma, Chairman Federation of Sadar Bazaar Traders Association. आपको पता लगा होगा, दिल्ली सरकार ने जिस प्रकार 1 जनवरी 2025 तक पटाखों पर बैन लगा दिया है, इसको लेकर व्यापारियों में काफ़ी रोष है और व्यापार जगत में इसको लेकर सड़कों पे उतरने की पूरी चेतावनी दी जा रही है दिल्ली सरकार को, क्योंकि आए दिन जब भी कोई त्यौहार आता है ये इसी प्रकार की कोई ना कोई चीज़ें बैन करके व्यापारियों को तंग करने की कोशिश करते हैं, जबकि पूरे साल जब देखा जाए इनकी रैलियों पर, इनकी चुनावी सभाओं पर हर जगह पर पटाखे चलते हैं, मगर हमारे त्यौहार आते ही ये पटाखों को बैन लगा देते हैं। व्यापारियों का लाखों करोड़ों रुपए का नुकसान हो जाता है। जो भी पटाखा चलता है दिल्ली से बाहर के राज्यों पे आके यहाँ पर चला लेते हैं लोग, मगर दिल्ली के व्यापारियों को ये किसी न किसी प्रकार पे बर्बाद करने पे लगे हुए हैं। मैं पूछना चाहूंगा दिल्ली के जो नेताओं से, जो एमसीडी से, क्या इन्होंने पोल्यूशन रोकने के लिए कार्य किए हैं? पूरे साल भर कोई कार्य नहीं करते, मगर अब देखिए, ये और एनिमल भी ले आएंगे, ये पोल्यूशन के ऊपर और भी कार्रवाई करने शुरू कर देंगे, मगर ये कोई ऐसी चीज नहीं लाएंगे जिसमें लोगों को राहत मिल सके। मैं ये बताना चाहूंगा, दिल्ली का व्यापारी एकजुट होकर इस निर्णय के खिलाफ सड़कों पर उतरेगा, नहीं तो दिल्ली सरकार अपना निर्णय को वापसी ले।
ਇੱਕ ਕਿਸਾਨ ਦੀ ਧੀ ਜੋ ਕਿ ਲੈਫਟੀਨੈਂਟ ਬਣ ਕੇ ਜਦ ਘਰ ਪਹੁੰਚੀ ਹੈ ਤਾਂ ਪਿੰਡ ਵਾਸੀਆਂ ਤੇ ਪਰਿਵਾਰ ਦੇ ਵੱਲੋਂ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਦਰਅਸਲ ਅੱਜ ਦੀਆਂ ਧੀਆਂ ਜਿਹੜੀਆਂ ਨੇ ਉਹ ਕਿਸੇ ਤੋਂ ਘੱਟ ਨਹੀਂ ਹੈ ਤੇ ਇਸੇ ਦੀ ਮਿਸਾਲ ਪਠਾਨਕੋਟ ਦੀ ਇਸ ਧੀ ਨੇ ਪੇਸ਼ ਕੀਤੀ ਹੈ। ਪਠਾਨਕੋਟ ਦੇ ਪਿੰਡ ਗੁਲਪੁਰ ਸਿਬਲੀ ਦੀ ਰਹਿਣ ਵਾਲੀ ਪੱਲਵੀ ਜੋ ਕਿ ਲੈਫਟੀਨੈਂਟ ਬਣੀ ਹੈ ਤੇ ਜਦੋਂ ਪਿੰਡ ਪਹੁੰਚੀ ਹੈ ਤਾਂ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ, ਢੋਲ ਢਮੱਕੇ ਦੇ ਨਾਲ ਉਸ ਦਾ ਸਵਾਗਤ ਕੀਤਾ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਉਹ ਖੇਤੀਬਾੜੀ ਕਰਦੇ ਨੇ ਤੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਧੀ ਨੂੰ ਪੜ੍ਹਾਇਆ ਹੈ ਤੇ ਹੁਣ ਉਹਨਾਂ ਦੀ ਧੀ ਨੇ ਵੀ ਉਹਨਾਂ ਦਾ ਨਾਂ ਰੌਸ਼ਨ ਕਰ ਦਿੱਤਾ ਹੈ। ਇਸ ਦੇ ਨਾਲ ਹੀ ਹੋਰਨਾਂ ਕੁੜੀਆਂ ਨੂੰ ਵੀ ਉਹਨਾਂ ਹਿੰਮਤ ਦਿੱਤੀ ਹੈ ਕਿ ਉਹ ਵੀ ਪੜ੍ਹ ਲਿਖ ਕੇ ਆਪਣੇ ਮੁਕਾਮ ਤੇ ਪਹੁੰਚਣ। ਜਿਸ ਤਰੀਕੇ ਨਾਲ ਪੱਲਵੀ ਨੇ ਪਰਿਵਾਰ ਤੇ ਆਪਣੇ ਪਿੰਡ ਦਾ ਨਾਂ ਰੌਸ਼ਨ ਕੀਤਾ ਹੈ, ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ, ਉਸੇ ਤਰੀਕੇ ਦੇ ਨਾਲ ਹੋਰਾਂ ਨੂੰ ਵੀ ਉਹਨਾਂ ਵੱਲੋਂ ਇੱਥੇ ਸੁਨੇਹਾ ਦਿੱਤਾ ਗਿਆ। ਤੇ ਉਧਰ ਇਸ ਮੁਕਾਮ ਤੇ ਪਹੁੰਚਣ ਵਾਲੀ ਪੱਲਵੀ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਉਸਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਉਸ ਦੇ ਵੱਲੋਂ ਨੌਜਵਾਨਾਂ ਨੂੰ ਵੀ ਹਮੇਸ਼ਾ ਅੱਗੇ ਵਧਣ ਦਾ ਸੁਨੇਹਾ ਦਿੱਤਾ ਗਿਆ।
ਮੇਰਾ ਨਾਮ ਲੈਫਟੀਨੈਂਟ ਪੱਲਵੀ ਹੈ। ਮੈਂ 7 ਸਤੰਬਰ ਨੂੰ ਪਾਸਿੰਗ ਆਊਟ ਪਰੇਡ 'ਚ ਹਿੱਸਾ ਲਿਆ ਆਫੀਸਰਸ ਟ੍ਰੇਨਿੰਗ ਅਕੈਡਮੀ ਤੋਂ, ਉੱਥੋਂ ਪਾਸ ਆਊਟ ਹੋਈ ਹਾਂ। ਜਰਨੀ ਮੈਂ ਕਹਾਂਗੀ ਬਹੁਤ ਹੀ ਜ਼ਿਆਦਾ ਸਹੀ ਰਹੀ ਹੈ, ਅੱਛੀ ਰਹੀ ਹੈ। ਸਟਰਗਲਿੰਗ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਬਟ ਅਗਰ ਮਿਹਨਤ ਕੀਤੀ ਹੈ ਤੇ ਉਹ ਚੀਜ਼ ਤੁਹਾਨੂੰ ਇੱਕ ਮੁਕਾਮ ਜ਼ਰੂਰ ਦਿੰਦੀ ਹੈ। ਸਟੱਡੀ ਮੈਂ ਆਪਣਾ 12th ਤੱਕ ਇੱਥੋਂ ਹੀ ਕੀਤੀ ਹੈ, ਪਠਾਨਕੋਟ ਤੋਂ ਹੀ, ਕ੍ਰਾਈਸਟ the king convent school. ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਲਈ ਚੰਡੀਗੜ੍ਹ ਮੂਵ ਕੀਤਾ। ਗ੍ਰੈਜੂਏਸ਼ਨ 12th ਤੋਂ ਬਾਅਦ ਮੈਂ ਐਗਜ਼ਾਮ ਦਿੱਤਾ ਸੀ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਦਾ, ਜਿਹਦੇ 'ਚ ਮੈਂ ਸਿਲੈਕਟ ਹੋ ਕੇ 3 ਸਾਲ ਦੀ ਗ੍ਰੈਜੂਏਸ਼ਨ ਪਲੱਸ ਆਰਮਡ ਫੋਰਸਿਸ ਦੇ ਐਗਜ਼ਾਮਸ ਲਈ ਪ੍ਰਿਪੇਅਰ ਕੀਤਾ। ਆਫੀਸਰਸ ਟ੍ਰੇਨਿੰਗ ਅਕੈਡਮੀ ਦਾ ਟੈਸਟ ਹੁੰਦਾ ਹੈ CDSE, ਉਹ ਕਲੀਅਰ ਕਰਕੇ ਆਲ ਇੰਡੀਆ ਰੈਂਕ 6 ਲੈ ਕੇ ਮੈਂ ਆਫੀਸਰਸ ਟ੍ਰੇਨਿੰਗ ਅਕੈਡਮੀ ਲਈ ਸਿਲੈਕਟ ਹੋਈ ਸੀ। 11 ਮੰਥਸ ਦੀ ਟ੍ਰੇਨਿੰਗ ਕੰਪਲੀਟ ਕਰਕੇ 7 ਸੈਪਟੈਂਬਰ ਨੂੰ ਮੈਂ ਪਾਸ ਆਊਟ ਹੋਈ ਹਾਂ OTA ਤੋਂ ਤੇ ਮੈਂ ਮੇਰੀ ਫੈਮਿਲੀ ਨਾਲ ਖੜ੍ਹੀ ਹਾਂ ਇਸ ਟਾਈਮ 'ਤੇ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਮੈਨੂੰ। ਇੱਕ ਇਹੋ ਜਿਹੀ ਸੁਸਾਇਟੀ 'ਚੋਂ ਆ ਕੇ ਜਾਂ ਇੱਕ ਇਹੋ ਜਿਹੇ ਪਿੰਡ ਤੋਂ ਆ ਕੇ ਜੋ ਕਿ ਨਾ ਹੀ ਜ਼ਿਆਦਾ ਇੰਨਾ ਡਾਈਵਰਸ ਹੈ, ਬਹੁਤ ਬਹੁਤ ਜ਼ਿਆਦਾ ਬੈਕਵਰਡ ਏਰੀਆ 'ਚੋਂ ਆ ਜਾਂਦਾ ਆ, ਉੱਥੋਂ ਉੱਠ ਕੇ ਖੜ੍ਹੇ ਹੋਣਾ ਮੈਂ ਆਪਣੀ ਇੱਕ ਜਿੱਤ ਨਹੀਂ ਮੰਨਦੀ। ਮੈਂ ਮੰਨਦੀ ਹਾਂ ਕਿ ਇਹਨਾਂ ਤਿੰਨਾਂ ਨੇ ਜੋ ਮੇਰੇ ਪਿੱਛੇ ਕੀਤਾ ਹੈ, ਬਸ ਉਹੀ ਹੈ, ਕਿਉਂਕਿ ਇਹਦਾ ਸਪੋਰਟ ਨਹੀਂ ਹੁੰਦਾ ਤਾਂ ਮੈਂ ਇਕੱਲੀ ਕੁਝ ਵੀ ਨਹੀਂ ਕਰ ਸਕਦੀ। ਸੋ ਜੋ ਮੇਰੀ ਇੱਕ ਜੀਤ ਹੈ, ਉਹ ਮੇਰੀ ਨਹੀਂ ਹੈ, ਉਹ ਇਹਨਾਂ ਦੀ ਹੀ ਹੈ।
ਬਾਕੀ ਐਸਪੀਰੈਂਟ
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ ਇੱਕ ਏਮ ਫੜ ਲੋਗੇ, ਇੱਕ ਡਟ ਕੇ ਤੁਸੀਂ ਮਿਹਨਤ ਕਰਨ ਦਾ ਉਹ ਸੋਚ ਲੋਗੇ, ਹਾਰ ਨਹੀਂ ਮੰਨੋਗੇ, ਤਾਂ ਤੁਹਾਡੇ ਲਈ ਬਹੁਤ ਸਾਰੇ ਆਪਸ਼ਨਸ ਖੁੱਲ੍ਹੇ ਹੈ। ਤੁਸੀਂ ਇੱਕ ਪਾਸੇ ਜਾਣ ਦਾ ਸੋਚ ਲਓ। ਇਹੀ ਨਹੀਂ ਕਿ ਮੈਂ ਆਰਮਡ ਫੋਰਸਿਸ ਦੀ ਗੱਲ ਕਰ ਰਹੀ ਹਾਂ, ਤੁਸੀਂ ਆਰਮਡ ਫੋਰਸਿਸ ਵੱਲ ਹੀ ਜਾਓ। ਆਫ ਕੋਰਸ ਇੱਕ ਕੁੜੀਆਂ ਲਈ ਇੱਕ ਬਹੁਤ ਅੱਛਾ ਆਪਸ਼ਨ ਹੈ, ਬਟ ਅਗਰ ਤੁਸੀਂ ਕੁਝ ਹੋਰ ਵੀ ਕਰਨਾ ਚਾਹੁੰਦੇ ਹੋ ਤਾਂ ਬਸ ਉਸ ਚੀਜ਼ ਨੂੰ ਫੜ ਲਓ ਤੇ ਉਹਦੇ ਵੱਲ ਮਿਹਨਤ ਕਰੋ, ਤਾਂ ਤੁਹਾਨੂੰ ਆਪਣੀ ਮੰਜ਼ਿਲ ਜ਼ਰੂਰ ਮਿਲੇਗੀ।
ਸਾਹਿਲ ਸਿੰਘ ਹੈ। ਮੈਂ ਪਿਛਲੇ 5 ਸਾਲ ਤੋਂ ਇੰਡੀਅਨ ਨੇਵੀ 'ਚ ਸਰਵ ਕਰ ਰਿਹਾ। ਮੇਰੀ ਛੋਟੀ ਸਿਸਟਰ ਪੱਲਵੀ, ਜੋ ਕਿ ਸਟਾਰਟਿੰਗ ਤੋਂ ਹੀ ਬਹੁਤ ਜ਼ਿਆਦਾ ਪੜ੍ਹਾਈ 'ਚ ਲਾਇਕ ਸੀਗੀ, ਬਹੁਤ ਜ਼ਿਆਦਾ ਮਿਹਨਤ ਕਰਦੀ ਸੀਗੀ ਪੜ੍ਹਾਈ ਦੇ ਵਿੱਚ, ਹਰ ਇੱਕ ਫੀਲਡ 'ਚ, ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਸਪੋਰਟਸ ਦੇ ਵਿੱਚ ਵੀ ਬਿਲਕੁਲ ਮਤਲਬ ਫਸਟ ਆਉਂਦੀ ਰਹੀ ਆ। ਹਰ ਇੰਟਰ ਸਕੂਲ ਕੰਪੀਟੀਸ਼ਨਸ ਹੋ ਗਿਆ, ਰੀਜਨਲ ਲੈਵਲ ਕੰਪੀਟੀਸ਼ਨਸ ਹੋ ਗਿਆ, ਸਪੋਰਟਸ ਵੀ ਬਹੁਤ ਅੱਛਾ ਰੁਝਾਨ ਰਿਹਾ ਇਹਦਾ। ਬਾਕੀ ਹੋਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਜਿਵੇਂ ਕਿ ਸਪੀਚ ਕੰਪੀਟੀਸ਼ਨ, ਡਿਬੇਟ ਕੰਪੀਟੀਸ਼ਨਸ, ਇਹਨਾਂ 'ਚ ਬਹੁਤ ਇਹਨੇ ਪਾਰਟੀਸਪੇਟ ਕੀਤਾ ਸਕੂਲ ਦੇ ਵਿੱਚ। ਸੋ ਇਹ ਸ਼ੁਰੂ ਤੋਂ ਹੀ ਇਹਦਾ ਐਕਸਪੋਜ਼ਰ ਬਹੁਤ ਹੋ ਗਿਆ ਸੀਗਾ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਤੇ ਇਸ ਲਈ ਇਹ ਅੱਜ ਇੱਥੇ ਤੁਹਾਡੇ ਸਾਹਮਣੇ ਖੜੀ ਹੈ ਐਜ਼ ਅ ਲੈਫਟੀਨੈਂਟ ਤੇ ਸਾਰੀ ਫੈਮਿਲੀ ਬਹੁਤ ਪ੍ਰਾਊਡ ਫੀਲ ਕਰ ਰਹੀ ਹੈ ਇਸ ਟਾਈਮ।
ਇੰਦਰ ਸਿੰਘ ਹੈ। ਸਾਡਾ ਪਿੰਡ ਗੁਲਪੁਰ ਸਿੰਬਲੀ, ਤਹਿਸੀਲ ਪਠਾਨਕੋਟ, ਜ਼ਿਲ੍ਹਾ ਪਠਾਨਕੋਟ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਇਸ ਟਾਈਮ ਤਾਂ ਬਹੁਤ ਖੁਸ਼ੀ ਹੈ, ਪਰ ਜਿਹੜਾ ਪਿੱਛੇ ਸੰਘਰਸ਼ ਹੈ ਸਾਡਾ ਉਹ ਬਹੁਤ ਟਫ ਸੀ, ਹੈ ਨਾ। ਤੇ ਮੈਂ ਇੱਕ ਸੋਚਿਆ ਸੀ ਵੀ ਆਪਾਂ ਇੱਕ ਪੰਜਾਬੀ ਸਕੂਲ ਤੋਂ ਪੜ੍ਹੇ ਹਾਂ ਤੇ ਮੈਂ ਆਪਣੇ ਬੱਚੇ ਨੂੰ ਚੰਗੇ ਸਕੂਲ ਦੇ ਵਿੱਚ ਪਾਉਣਾ ਚਾਹੁੰਦਾ ਸੀ ਤੇ ਜਿੱਥੇ ਬੱਚੇ ਜਿਹੜੇ ਆ ਉਹ ਕੁਛ ਬਣ ਸਕਣ। ਤੇ ਪਹਿਲੇ ਇਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਮੈਂ ਲਿਟਲ ਫਲਾਵਰ ਸਕੂਲ ਦੀਨਾਨਗਰ ਪੰਜਵੀਂ ਤੱਕ ਉੱਥੇ ਰਹੇ, ਪੰਜ ਕਲਾਸ ਉੱਥੇ ਕੀਤੀ। ਫਿਰ ਛੇਵੀਂ ਸਕੂਲ ਕਲਾਸ ਤੋਂ ਲੈ ਕੇ ਪਲੱਸ 2 ਤੱਕ ਇਹਨਾਂ ਨੇ ਕ੍ਰਾਈਸਟ ਦਾ ਕਿੰਗ ਸੁਜਾਨਪੁਰ ਤੋਂ ਹੁਣ ਉੱਥੋਂ ਪਾਸ ਕੀਤੀ। ਫਿਰ ਇਹ ਚਲੇ ਗਈ ਹੈ, ਇਹਨਾਂ ਨੇ ਟੈਸਟ ਪਾਸ ਕੀਤਾ ਮਾਈ ਭਾਗੋ, 3 ਸਾਲ ਉੱਥੇ ਇਹਨਾਂ ਗ੍ਰੈਜੂਏਸ਼ਨ ਕਰਕੇ ਤੇ ਟੈਸਟ ਦਿੱਤਾ ਇਹਨਾਂ ਨੇ ਸੀਡੀਐਸ ਦਾ ਤੇ ਅੱਜ ਇਹ ਤੁਹਾਡੇ ਸਾਹਮਣੇ ਖੜੀ ਹੈ। ਅੱਜ ਇਹ ਲੈਫਟੀਨੈਂਟ। ਮੈਂ ਛੋਟਾ ਸਾ ਕਿਸਾਨ ਹਾਂ, ਹੈ ਨਾ, ਤੇ ਚਲੋ ਜ਼ਿਆਦਾ ਤੇ ਆਮਦਨ ਨਹੀਂ ਸੀ, ਉਹ ਸੰਘਰਸ਼ ਬਹੁਤ ਜ਼ਿਆਦਾ ਰਿਹਾ ਬੱਚੇ ਨੂੰ ਪੜ੍ਹਾਉਣ ਦੀ ਖਾਤਰ। ਇੱਕ ਮੇਰਾ ਇੱਕ ਇਹੀ ਸੀ ਵੀ ਬੱਚੇ ਜਿਹੜੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਨ ਤੇ ਚੰਗੇ ਅਫਸਰ ਬਣ ਸਕਦੇ ਆ। ਤੇ ਅੱਜ ਮੇਰੇ ਦੋ ਬੱਚੇ ਆ। ਵੱਡਾ ਬੇਟਾ ਮੈਂ ਇੰਡੀਅਨ ਨੇਵੀ ਦੇ ਵਿੱਚ ਹੈ ਤੇ ਇਹ 5 ਸਾਲ ਹੋ ਗਏ ਇਹਨੂੰ ਸਰਵਿਸ ਕਰਦੇ, ਤੇ ਛੋਟੀ ਬੇਟੀ ਪੱਲਵੀ ਜਿਹੜੀ ਅੱਜ ਲੈਫਟੀਨੈਂਟ ਬਣ ਕੇ ਅੱਜ ਮੇਰੇ ਨਾਲ ਖੜੀ ਹੈ। ਮੈਂ ਬਹੁਤ ਪ੍ਰਾਊਡ ਆਫ ਕਰਦਾ, ਬਹੁਤ ਮਾਣ ਹੈ ਪਿੰਡ ਦੇ ਵਿੱਚ, ਪਿੰਡ ਦੇ ਸਾਰੇ ਲੋਕੀ ਯਾਨੀ ਕਿ ਬਹੁਤ ਪ੍ਰਾਊਡ ਆਫ ਕਰਦੇ ਨੇ ਤੇ ਸਾਨੂੰ ਵੀ ਆਪਣੀ ਬੱਚੀ ਤੇ ਬੜਾ ਮਾਣ ਹੈ।
ਅੰਮ੍ਰਿਤਸਰ ਪੁਲਿਸ ਦੇ ਵੱਲੋਂ ਲੱਖਾਂ ਰੁਪਏ ਦੀ ਡਰੱਗ ਮਨੀ ਤੇ ਹਥਿਆਰਾਂ ਦੇ ਨਾਲ ਚਾਰ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜੋ ਕਿ ਪਾਕਿਸਤਾਨ ਤੋਂ ਹੈਰੋਇਨ ਲਿਆ ਕੇ ਇੱਥੇ ਵੇਚਦੇ ਸਨ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਸੀਮਾ ਪਾਰ ਤੋਂ ਹੈਰੋਇਨ ਮੰਗਵਾਈ ਜਾਂਦੀ ਸੀ ਤੇ ਭਾਰਤੀ ਸਰਹੱਦ ਦੇ ਵਿੱਚ ਤਸਕਰੀ ਕੀਤੀ ਜਾਂਦੀ ਸੀ। ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਤਸਕਰੀ ਦਾ ਇਹ ਕਾਰੋਬਾਰ ਕਰਦੇ ਸਨ ਤੇ ਉੱਥੇ ਹੀ ਲੱਖਾਂ ਰੁਪਏ ਦੀ ਹੈਰੋਇਨ ਇਹਨਾਂ ਵੱਲੋਂ ਵੇਚੀ ਜਾਂਦੀ ਸੀ। ਉੱਥੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਆਪਰੇਸ਼ਨ ਜਿਹੜਾ ਸਾਡਾ ਸਕਸੈਸਫੁਲ ਹੋਇਆ, ਜਿਹਦੇ ਵਿੱਚ ਦੋ ਪਿਸਟਲ, 160 ਗ੍ਰਾਮ ਦੇ ਕਰੀਬਨ ਹੈਰੋਇਨ, ਚਾਰ ਮੋਬਾਈਲ, ਇੱਕ ਗੱਡੀ ਤੇ ਇਸ ਦੇ ਨਾਲ ਹੀ ਮੋਟਰਸਾਈਕਲ ਤੇ 8,50,000 ਦੇ ਕਰੀਬ ਜੋ ਹੈ ਡਰੱਗ ਮਨੀ ਸਣੇ ਪੰਜ ਨਸ਼ਾ ਤਸਕਰ ਜੋ ਨੇ, ਉਹਨਾਂ ਦੀ ਗ੍ਰਿਫਤਾਰੀ ਉਸ ਦੇ ਮੁਤੱਲਕ ਕੀਤੀ ਜਾ ਰਹੀ ਹੈ। ਸਾਡਾ ਇਹ ਆਪਰੇਸ਼ਨ ਜਿਹੜਾ ਹੈ, ਇੱਕ ਸਾਡਾ ਸੀਕ੍ਰੇਟ ਜਿਹੜਾ ਹੈ ਇਨਫੋਰਮੇਸ਼ਨ ਦੇ ਆਧਾਰ 'ਤੇ ਹੋਇਆ। ਗੁਪਤ ਸੂਚਨਾ ਦੇ ਆਧਾਰ 'ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਸ ਦੇ ਤਹਿਤ ਜਿਹੜੇ ਹੈ ਸੁਖਚੈਨ ਸਿੰਘ ਪੁੱਤਰ ਰਤਨ ਸਿੰਘ, ਇਹ ਪਿੰਡ ਦਾਊਕੇ ਦਾ ਵਸਨੀਕ ਹੈ। ਇਸ ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਨੇ। ਇੱਕ ਪਰਚਾ ਸਰਾਏ ਅਮਾਨਤ ਖਾਂ, ਜ਼ਿਲ੍ਹਾ ਤਰਨਤਾਰਨ, ਉੱਥੇ ਦਰਜ ਹੈ। ਇਸ ਤੋਂ ਇਲਾਵਾ ਇੱਕ ਪਰਚਾ ਐਨਸੀਬੀ ਵੱਲੋਂ ਵੀ ਇਸ 'ਤੇ ਦਰਜ ਹੈ। ਇਹ ਆਪਣੇ ਸਾਥੀ ਸੁਖਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਤੇ ਨਵਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ, ਜੋ ਕਿ ਇਹਦੇ ਨਾਲ ਪਿੰਡ ਦਾਊਕੇ ਦੇ ਹੀ ਵਸਨੀਕ ਨੇ, ਉਹਨਾਂ ਦੇ ਨਾਲ ਤੇ ਆਪਣੇ ਦੋ ਹੋਰ ਸਾਥੀ ਰਾਹੁਲ ਉਰਫ ਰਿੰਕੂ ਤੇ ਸੁਖਬੀਰ ਸਿੰਘ ਪੁੱਤਰ ਬਲਵਿੰਦਰ ਸਿੰਘ, ਇਹ ਦੋਨੋਂ ਫਿਰੋਜ਼ਪੁਰ ਦੇ ਵਸਨੀਕ ਨੇ। ਇਹਨਾਂ ਦੇ ਨਾਲ ਜੋ ਹੈ ਇਹ ਸਮਗਲਿੰਗ ਦਾ ਇਹ ਕੰਮ ਕਰਦਾ ਸੀ। ਸੁਖਚੈਨ ਸਿੰਘ ਜਿਹੜਾ ਹੈ ਮੇਨ ਕਿੰਗਪਿਨ ਹੈ। ਇਹ ਪਾਕਿਸਤਾਨ ਦੇ ਸਮਗਲਰਾਂ ਦੇ ਨਾਲ ਸੰਬੰਧ ਰੱਖਦਾ ਹੈ ਤੇ ਪਹਿਲਾਂ ਵੀ ਜਿਵੇਂ ਦੱਸਿਆ ਗਿਆ ਕਿ ਇਸ ਦੇ ਖਿਲਾਫ ਦੋ ਪਰਚੇ ਪਹਿਲਾਂ ਵੀ ਦਰਜ ਹੋਏ ਨੇ। ਇਸੇ ਤਰੀਕੇ ਨਾਲ ਜਿਹੜਾ ਹੈ ਰਾਹੁਲ, ਜੋ ਕਿ ਫਿਰੋਜ਼ਪੁਰ ਉੱਥੇ ਦਾ ਵਸਨੀਕ ਹੈ, ਥਾਣਾ ਕੈਂਟ ਫਿਰੋਜ਼ਪੁਰ 'ਚ ਇਹਦੇ ਖਿਲਾਫ ਇੱਕ ਐਨਡੀਪੀਐਸ ਦਾ ਪਰਚਾ ਹੈ। ਇਸੇ ਤਰੀਕੇ ਨਾਲ ਸੁਖਬੀਰ ਦੇ ਖਿਲਾਫ ਜੋ ਹੈ ਇੱਕ 302 ਦਾ ਮੁਕੱਦਮਾ ਥਾਣਾ ਕੁੱਲਗੜ੍ਹੀ ਇਹ ਰਜਿਸਟਰ ਹੋਇਆ। ਸੋ
ਗੋਪਾਲ।
ਜੀ, ਸੋ ਇਹ ਸਾਡੀ ਇੱਕ ਸੀਕ੍ਰੇਟ ਇਨਫੋਰਮੇਸ਼ਨ ਸੀ, ਜਿਸ ਦੇ ਆਧਾਰ 'ਤੇ ਜਿਹੜੀ ਹੈ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਗ੍ਰਿਫਤਾਰੀ ਜੋ ਹੈ ਖਾਸਾ ਚੌਂਕ ਤੋਂ ਜਦੋਂ ਅਸੀਂ ਰਾਮ ਤੀਰਥ ਰੋਡ ਵੱਲ ਨੂੰ ਮੁੜਦੇ ਹਾਂ, ਖੁਰਮਨੀਆ ਪਿੰਡ ਜਿਹੜਾ ਮੋੜ ਆਉਂਦਾ ਹੈ, ਉੱਥੋਂ ਕੀਤੀ ਗਈ ਹੈ। ਇਹ ਪੰਜ ਦੇ ਪੰਜ ਜੋ ਨਸ਼ਾ ਤਸਕਰ ਨੇ, ਇਹ ਫਰੀਕੁਐਂਟਲੀ ਜਿਹੜੇ ਹੈ ਇਸ ਏਰੀਆ ਦੇ ਵਿੱਚ ਆਪਣਾ ਇੱਕ ਨੈਟਵਰਕ ਜਿਹੜਾ ਹੈ ਉਹ ਬਣਾ ਰਹੇ ਸੀ। ਪਿੱਛੇ ਜੇ ਇੱਕ ਦੋ ਵਾਰੀ ਸਾਡੇ ਵੱਲੋਂ ਜਿਹੜਾ ਇਹਨਾਂ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਵੀ ਰੱਖੀ ਗਈ ਸੀ। ਇਹ ਕਈ ਵਾਰ ਬਚ ਕੇ ਵੀ ਨਿਕਲੇ ਨੇ। ਇਸ ਵਾਰ ਇਹ ਕਾਬੂ ਆਏ ਨੇ ਤੇ ਜੋ ਇਹ ਸਾਡੇ ਵੱਲੋਂ ਇਹ ਰਿਕਵਰੀ ਹੋਈ ਹੈ, ਜਿਵੇਂ 160 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ, 8.5 ਲੱਖ ਦੇ ਕਰੀਬਨ ਜਿਹੜੀ ਹੈ ਡਰੱਗ ਮਨੀ, ਇੱਕ ਕੰਡਾ, ਦੋ ਜਿਹੜੀਆਂ 30 ਬੋਰ ਦੀਆਂ ਪਿਸਟਲਸ ਨੇ। ਇਸ ਤੋਂ ਇਲਾਵਾ ਚਾਰ ਮੋਬਾਈਲ ਫੋਨ, ਇੱਕ ਗੱਡੀ, ਇੱਕ ਮੋਟਰਸਾਈਕਲ ਤੇ ਇਹ ਸਾਰੀ ਜਿਹੜੀ ਹੈਗੀ ਹੈ ਰਿਕਵਰੀ ਜਿਹੜੀ ਹੈ ਇਹ ਕੀਤੀ ਗਈ ਹੈ।
ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਦੀ ਅਦਾਲਤ ਦੇ ਵਿੱਚ ਇੱਕ ਕੇਸ ਲੈ ਕੇ ਪਹੁੰਚੇ। ਦਰਅਸਲ ਉਸ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਬਾਰ ਐਸੋਸੀਏਸ਼ਨ ਦੇ ਵਕੀਲ ਭਾਈਚਾਰੇ ਜਿਨ੍ਹਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬਲਕੌਰ ਸਿੰਘ ਦਾ ਕਹਿਣਾ ਕਿ ਸਿੱਧੂ ਮੂਸੇਵਾਲਾ ਦੇ ਕੁਝ ਗੀਤ ਲੋਕਾਂ ਦੇ ਵੱਲੋਂ ਲੀਕ ਕਰ ਦਿੱਤੇ ਗਏ ਸਨ। ਇਹੀ ਮਾਮਲਾ ਉਹਨਾਂ ਕੋਰਟ ਦੇ ਧਿਆਨ ਦੇ ਵਿੱਚ ਲਿਆਂਦਾ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਉਹ ਇਸ ਤੇ ਧਿਆਨ ਨਹੀਂ ਦੇ ਪਾਏ ਤੇ ਹੁਣ ਇਹ ਪੂਰਾ ਮਾਮਲਾ ਅਦਾਲਤ ਦੇ ਨੋਟਿਸ ਦੇ ਵਿੱਚ ਲਿਆਂਦਾ ਗਿਆ। ਇੱਕ ਸਵਾਲ ਦਾ ਜਵਾਬ ਦਿੰਦਿਆਂ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਨੇ ਕਈ ਗੀਤ ਜੋ ਕਿ ਪਹਿਲਾਂ ਰਿਕਾਰਡ ਕੀਤੇ ਹੋਏ ਨੇ, ਉਹਨਾਂ ਦੇ ਕੋਲ ਪਏ ਨੇ ਤੇ ਇੱਕ ਇੱਕ ਕਰਕੇ ਜਿਹੜੇ ਗੀਤ ਨੇ ਉਹ ਰਿਲੀਜ਼ ਕੀਤੇ ਜਾਂਦੇ ਰਹਿਣਗੇ। ਉਹਨਾਂ ਇਹ ਵੀ ਕਿਹਾ ਕਿ ਉਹ ਲੰਬੇ ਸਮੇਂ ਤੱਕ ਇਸੇ ਆਵਾਜ਼ ਦੇ ਜ਼ਰੀਏ ਆਪਣੇ ਪੁੱਤ ਨੂੰ ਜਿਉਂਦਾ ਰੱਖਣਗੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਹੀ ਸਿੱਧੂ ਦਾ ਕੋਈ ਗੀਤ ਸੋਸ਼ਲ ਮੀਡੀਆ ਤੇ ਆਉਂਦਾ ਹੈ ਤਾਂ ਤੁਰੰਤ ਹੀ ਹਿੱਟ ਹੋ ਜਾਂਦਾ ਹੈ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਵਿਰੋਧੀਆਂ ਦੇ ਗੀਤਾਂ ਦੀ ਗੱਲ ਕਰੀਏ ਤਾਂ ਸਿੱਧੂ ਦੇ ਗੀਤਾਂ ਦੀ ਲੋਕਪ੍ਰਿਅਤਾ ਦਿਨੋ ਦਿਨ ਵੱਧਦੀ ਜਾ ਰਹੀ ਹੈ। ਇਸ ਦੇ ਨਾਲ ਹੀ ਚੋਣਾਂ ਲੜਨ ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਅਜੇ ਉਹਨਾਂ ਦਾ ਅਜਿਹਾ ਕੋਈ ਵੀ ਵਿਚਾਰ ਨਹੀਂ ਹੈ। ਹਾਲਾਂਕਿ ਉੱਥੇ ਦੱਸ ਦਈਏ ਕਿ ਹਰਿਆਣਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਗੱਠਜੋੜ ਨਹੀਂ ਹੋਇਆ, ਜਿਸ ਨੂੰ ਲੈ ਕੇ ਪੁੱਛੇ ਗਏ ਸਵਾਲ ਤੇ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਉਹ ਇੰਨੇ ਵੱਡੇ ਨਹੀਂ ਹੋਏ ਕਿ ਇਸ ਤੇ ਟਿੱਪਣੀ ਕਰ ਸਕਣ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇੱਥੇ ਪੱਤਰਕਾਰਾਂ ਦੇ ਕੁਝ ਕੁ ਸਵਾਲਾਂ ਦੇ ਜਵਾਬ ਦਿੱਤੇ ਗਏ।
ਕੌਰ ਸਾਹਿਬ, ਕੋਰਟ 'ਚ ਆਏ ਹੋ, ਕਿਸ ਕਾਰਨ ਕਰਕੇ ਤੁਸੀਂ ਅੱਜ ਕੋਰਟ 'ਚ ਆਏ ਹੋ ਜੀ?
ਬੇਟਾ, ਇਹਨਾਂ ਕੁਛ 2-2.5 ਸਾਲ ਹੋ ਗਏ, ਉਦੋਂ ਨਾ ਇਹ ਸ਼ੁਭਦੀਪ ਦੇ ਹੁੰਦਿਆਂ ਉਹਦੇ ਗਾਣੇ ਚੋਰੀ ਕੀਤੇ ਸੀਗੇ ਜਿਹੜੇ ਮੁੰਡੇ ਉਹਦੇ ਨਾਲ ਕੰਮ ਕਰਦੇ ਸੀ, ਕਨਵਰ ਗਰੇਵਾਲ, ਇਹ ਜਸਵਿੰਦਰ ਸਿੰਘ ਤੇ ਇੱਕ ਦੋ ਮੁੰਡੇ ਸਾਡੇ ਪਿੰਡੋਂ ਹੀ ਆ।
ਠੀਕ ਹੈ।
ਉਹਨਾਂ ਨੇ ਇੱਕ ਫੋਕ ਮਾਫ ਨਾਂ ਦੀ ਕੰਪਨੀ ਬਣਾ ਕੇ ਮੇਰੇ ਬੇਟੇ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਦਿੱਤਾ ਸੀ।
ਠੀਕ ਹੈ।
ਤੇ ਉਹਨਾਂ ਨੇ ਉਹਦੀ ਸ਼ੁਰੂਆਤ ਵਜੋਂ ਅਲਚੈਪੋ ਨਾਂ ਦਾ ਗਾਣਾ ਇੱਕ ਹੈ ਜਿਹੜਾ ਉਹ ਲੀਕ ਵੀ ਕਰਤਾ ਸੀਗਾ।
ਕਿਹੜੇ ਨਾਮ ਦਾ ਗਾਣਾ?
ਅਲਚੈਪੋ।
ਅੱਛਾ ਜੀ।
ਤਾਂ ਜਦੋਂ ਉਦੋਂ ਮੈਂ ਕੁਦਰਤੀ ਇਸੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਆਏ ਸੀਗੇ ਗੁਰੂ ਘਰ, ਤਾਂ ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਉਦੋਂ ਇੱਥੇ ਇੱਕ ਕੰਪਲੇਂਟ ਫਾਈਲ ਕੀਤੀ ਸੀ। ਉਦੋਂ ਬਾਅਦ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ, ਇੱਕ ਦੋ ਜ਼ਮਾਨਤਾਂ ਲੈ ਕੇ ਭੱਜ ਗਏ, ਇੱਕ ਦੋ ਪੇਸ਼ ਹੀ ਨਹੀਂ ਹੋਏ। ਹਜੇ ਕੈਨੇਡਾ ਕਨੂਡਾ ਬੈਠਾ ਜਿਹੜਾ ਕਨਵਰ ਗਰੇਵਾਲ ਹੈ, ਉਹ ਕੈਨੇਡਾ ਬੈਠਾ ਹੈ। ਜਗਤਾਰ ਸਿੰਘ ਆਲਰੇਡੀ ਉਹਦੀ ਐਲਓਸੀ ਜਾਰੀ ਹੋਈ ਸੀ, ਉਹ ਦੁਬਈ ਜਾਣ ਲੱਗਿਆ ਅਰੈਸਟ ਹੋ ਗਿਆ ਸੀਗਾ ਤੇ ਇਹ ਦੋ ਜਣੇ ਮੇਰੇ ਖਿਆਲ ਜ਼ਮਾਨਤ ਤੇ ਬਾਹਰ ਨੇ। ਉਹ ਕੇਸ ਵੱਲ ਮੇਥੋਂ ਪੂਰਾ ਧਿਆਨ ਨਹੀਂ ਦਿੱਤਾ ਗਿਆ। ਮੈਂ ਅੱਜ ਉਸੇ ਦੇ ਸੰਬੰਧ 'ਚ ਹੀ ਆਪਣੇ ਜਿਹੜੇ ਬਿਆਨ ਦਰਜ ਕਰਾਉਣ ਆਇਆ ਸੀਗਾ।
ਇੱਥੇ ਮਾਨਯੋਗ ਅਦਾਲਤ ਦੇ ਵਿੱਚ।
ਤੁਹਾਡੀ ਗਵਾਹੀ ਹੋ ਗਈ ਜਾਂ ਤੇ?
ਨਹੀਂ, ਗਵਾਹੀ ਨਹੀਂ ਸੀ ਰਾਜੇ, ਇਹ ਗਵਾਹੀ ਸਿਰਫ ਇੰਨੀ ਸੀ ਵੀ ਉਹਨਾਂ ਨੂੰ ਲੱਗਦਾ ਸੀ ਵੀ ਕੇਸ ਰੁਕ ਰਿਹਾ ਹੈ, ਨਾ ਤਾਂ ਮੇਥੋਂ ਪਹੁੰਚੇਗਾ ਕਿਉਂਕਿ ਮੈਂ ਉਧਰ ਉਲਝ ਗਿਆ ਆਪਣੇ ਕੇਸ ਦੇ ਵਿੱਚ। ਤਾਂ ਮੈਂ ਹੁਣ ਦਿਲਚਸਪੀ ਲਈ ਆ, ਆਪਾਂ ਇਹ ਕੇਸ ਨੂੰ ਅਦਾਲਤ ਦਾ ਸਹਿਯੋਗ ਕਰਾਂਗੇ, ਜਿਵੇਂ ਜਿਵੇਂ ਕੋਈ ਸੰਮਨ ਆਉਂਦਾ ਜਾਂ ਉਹਦੇ ਤੇ ਅੱਗੇ ਜੋ ਕਾਰਵਾਈ ਹੁੰਦੀ ਉਹ ਬਣਦੀ ਕਾਰਵਾਈ ਕਰਾਂਗੇ।
ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਪੁਲਿਸ ਕਾਫੀ ਸਖਤ ਹੁੰਦੀ ਨਜ਼ਰ ਆ ਰਹੀ ਹੈ। ਇਸ ਨੂੰ ਲੈ ਕੇ ਐਲੀਵੇਟਿਡ ਰੋਡ ਤੇ ਪੁਲਿਸ ਦੇ ਵੱਲੋਂ ਨਾਕਾਬੰਦੀ ਕਰ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਓਵਰ ਸਪੀਡ ਗੱਡੀਆਂ ਤੇ ਹੈਲਮਟ ਨਾ ਪਾਉਣ ਨੂੰ ਲੈ ਕੇ ਸਖਤ ਹਦਾਇਤ ਦਿੰਦਿਆਂ ਚਲਾਨ ਵੀ ਕੀਤੇ ਗਏ ਨੇ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪਬਲਿਕ ਦੀ ਸਹੂਲਤ ਦੇ ਲਈ ਹੈਲਮਟ ਪਾਉਣੇ ਬਹੁਤ ਜ਼ਰੂਰੀ ਨੇ। ਉਹਨਾਂ ਦਾ ਕਹਿਣਾ ਹੈ ਕਿ ਓਵਰ ਸਪੀਡ ਗੱਡੀਆਂ ਦੇ ਕਾਰਨ ਹਾਦਸੇ ਹੁੰਦੇ ਨੇ ਤੇ ਕਈ ਵਾਰ ਸਿਰ ਤੇ ਸੱਟ ਵੱਜ ਜਾਂਦੀ ਹੈ, ਜਿਸ ਕਾਰਨ ਕਿ ਵਿਅਕਤੀ ਦੀ ਜਾਨ ਵੀ ਚਲੀ ਜਾਂਦੀ ਹੈ। ਜੇਕਰ ਹੈਲਮਟ ਪਾਏ ਹੋਣਗੇ ਤਾਂ ਬਚਾਅ ਹੋ ਸਕਦਾ ਹੈ। ਇਸੇ ਨੂੰ ਲੈ ਕੇ ਏਡੀਸੀਪੀ ਹਰਪਾਲ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸੜਕ ਸੁਰੱਖਿਆ ਮੁਹਿੰਮ ਨੂੰ ਲੈ ਕੇ ਸੀਟ ਬੈਲਟ ਤੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ। ਜਿਹੜੇ ਲੋਕ ਸਿਰ ਤੇ ਦਸਤਾਰ ਸਜਾਉਂਦੇ ਨੇ, ਉਹਨਾਂ ਦੇ ਲਈ ਹਾਲਾਂਕਿ ਹੈਲਮਟ ਜ਼ਰੂਰੀ ਨਹੀਂ ਹੈ। ਜਿਹੜੇ ਦਸਤਾਰ ਨਹੀਂ ਸਜਾਉਂਦੇ, ਉਹਨਾਂ ਦੇ ਲਈ ਹੈਲਮਟ ਪਾਉਣਾ ਲਾਜ਼ਮੀ ਹੈ। ਤੇ ਉਹਨਾਂ ਇਹ ਵੀ ਕਿਹਾ ਕਿ ਓਵਰ ਸਪੀਡ ਗੱਡੀਆਂ ਦਾ ਚਲਾਨ ਕੀਤਾ ਜਾ ਰਿਹਾ। ਹੈਲਮਟ ਤੋਂ ਬਿਨਾਂ ਜੇਕਰ ਕੋਈ ਵਾਹਨ ਚਲਾਉਂਦਾ ਹੈ ਤਾਂ ਉਸ ਦਾ 1000 ਦਾ ਚਲਾਨ ਤੇ ਸੀਟ ਬੈਲਟ ਦਾ 500 ਦਾ ਚਲਾਨ ਕੀਤਾ ਜਾ ਰਿਹਾ। ਏਡੀਸੀਪੀ ਦਾ ਕਹਿਣਾ ਹੈ ਕਿ ਜਿਹੜੇ ਲੋਕ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਦੇ ਨੇ, ਉਹਨਾਂ ਦੀਆਂ ਗੱਡੀਆਂ ਵੀ ਬਾਉਂਡ ਕੀਤੀਆਂ ਜਾ ਰਹੀਆਂ ਨੇ ਤੇ ਸਜ਼ਾ ਦਿੱਤੀ ਜਾ ਰਹੀ ਹੈ।
ਅਲਫਾ ਮਾਲ ਦੇ ਬ੍ਰਿਜ ਦੇ ਉੱਪਰ, ਇਹਦੇ ਬਾਰੇ ਕੀ ਹੈ ਇਸ?
ਇਹ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟ ਰੋਡ ਦੇ ਉੱਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ, ਉਹਨਾਂ ਦੇ ਉੱਤੇ, ਹੈਲੋ, ਉਹਨਾਂ ਦਾ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾਨ ਕਰ ਰਹੇ ਹਾਂ। ਇਹ ਲੋਕਾਂ ਦੀ ਭਲਾਈ ਵਾਸਤੇ। ਵੇਖੋ, ਜੇ ਓਵਰ ਸਪੀਡ ਚੱਲਦੇ ਆ, ਜੇ ਨਹੀਂ ਕੋਈ ਡਿੱਗ ਗਏਗਾ, ਸਿਰ 'ਚ ਸੱਟ ਲੱਗੇਗੀ, ਉਹਦਾ ਨੁਕਸਾਨ ਹੋਏਗਾ। ਔਰ ਵੇਖੋ, ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ, ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ, ਉਦੋਂ ਦੀ ਮੌਤਾਂ ਦੀ ਦਰ ਘਟੀ ਹੈ। ਇਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਆਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਆਊਟ ਹੈਲਮਟ ਆਏਗਾ, ਉਸ ਦਾ ਚਲਾਨ ਕੀਤਾ ਜਾਏਗਾ। ਜਾਂ ਪੱਗ ਬੰਨੇਗਾ ਜਾਂ ਹੈਲਮਟ ਪਾਏਗਾ, ਦੋ ਹੀ ਚੀਜ਼ਾਂ ਨੇ, ਜਾਂ ਬੰਦਾ ਪੱਗ ਬੰਨੇਗਾ ਜਾਂ ਹੈਲਮਟ ਪਾਏਗਾ। ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ।
ਸਰ, ਜਿਹੜੇ ਓਵਰ ਸਪੀਡ ਜਾ ਰਹੇ ਨੇ, ਉਹਨਾਂ ਦੇ ਕਿਸ ਤਰ੍ਹਾਂ ਦਾ ਚਲਾਨ ਹੈ, ਕਿ ਕਿਸ ਤਰ੍ਹਾਂ ਉਹਦਾ ਜੁਰਮਾਨਾ ਹੈ?
ਜਿਹੜੇ ਓਵਰ ਸਪੀਡ ਨੇ, ਉਹਨਾਂ ਦਾ ਚਲਾਨ ਜਿਹੜਾ ਵਾ ਉਹ ਅਸੀਂ ਕਰ ਰਹੇ ਹਾਂ। ਉਹਨਾਂ ਦਾ ਚਲਾਨ ਜਿਹੜਾ ਕੋਰਟ ਦਾ ਕਰਦੇ ਹਾਂ, ਉਹ ਕੋਰਟ 'ਚ ਭੁਗਤਦੇ।
ਤੇ ਜਿਹੜੇ ਸਰ ਆਨਲਾਈਨ ਚਲਾਨ ਨੇ, ਉਹ ਕਿਹਨਾਂ ਕਿਹਨਾਂ ਦੇ ਚਲਾਨ?
ਆਨਲਾਈਨ ਜਾਂ ਸੀਟ ਬੈਲਟ ਦਾ ਜੀ ਮਸ਼ੀਨ ਦੇ ਨਾਲ ਹੀ ਕਰਦੇ, ਜਿਹਦੀ ਗੂਗਲ ਪੇਮੈਂਟ ਹੁੰਦੀ ਆ। ਵਿਦਆਊਟ ਹੈਲਮਟ 1000 ਰੁਪਇਆ ਜੁਰਮਾਨਾ ਜੀ, ਉਹਦੀ ਅਸੀਂ ਜਿਹੜੀ ਆ ਗੂਗਲ ਪੇਮੈਂਟ ਦੇ ਰਾਹੀਂ ਕਰ ਰਹੇ ਹਾਂ। ਜਿਹੜਾ ਸੀਟ ਬੈਲਟ ਦਾ ਵਾ, ਉਹ 500 ਰੁਪਇਆ ਜੁਰਮਾਨਾ ਜੀ, ਉਹਦੀ ਅਸੀਂ ਕਰ ਰਹੇ ਹਾਂ ਜੀ। ਇਸ ਤਰ੍ਹਾਂ ਜਿਹੜੀਆਂ ਵੱਖ-ਵੱਖ ਨੇ, ਜਿਨ੍ਹਾਂ ਦੇ ਵਿੱਚ ਗੂਗਲ ਪੇਮੈਂਟ ਦੇ ਜੁਰਮਾਨੇ ਨੇ, ਉਹਨਾਂ ਨੇ ਅਸੀਂ ਕਰ ਰਹੇ ਹਾਂ। ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜ਼ਿਆਦਾ ਹੈਵੀ ਹੋਣ ਕਰਕੇ 5000, 10,000 ਰੁਪਇਆ ਉਹਦੀ ਜਿਹੜੀ ਆ ਪੇ ਨਾ ਕਰਨ ਕਰਕੇ ਉਹ ਕਿਉਂਕਿ ਗੂਗਲ ਪੇਮੈਂਟ ਵੀ ਨਹੀਂ ਕਰ ਸਕਦੇ, ਉਹਨਾਂ ਦੇ ਫਿਰ ਕੋਰਟ ਦੇ ਕਰਦੇ।
ਸਰ, ਜਿਹੜੇ ਬੁਲਟ ਪਟਾਕਿਆਂ ਵਾਲੇ ਅਜੇ ਵੀ ਲੋਕ ਚਲਾ ਰਹੇ ਨੇ, ਉਹਨਾਂ ਦਾ ਕੀ ਕੀਤਾ ਜਾ ਰਿਹਾ?
ਬੁਲਟ ਪਟਾਕਿਆਂ ਵਾਲਾ ਜਿਹੜਾ ਜੀ, ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਦੇ ਹਾਂ।
ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇ।
ਜੀ, thank you.